ਮੈਂ ਮਨਜੀਤ ਸਿੰਘ ਰਾਏ, ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਅਸੀਂ ਸਾਰੇ ਹੀ ਸਾਥੀ, ਅ, ਸਾਡੇ ਨਾਲ ਸਰਦਾਰ ਦਿਲਬਾਗ ਸਿੰਘ ਜੀ, ਅ, ਕਿਸਾਨ ਮਜ਼ਦੂਰ ਜਿਹੜੀ ਯੂਨੀਅਨ ਹੈਗੀ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ, ਔਰ ਬਲਵੰਤ ਸਿੰਘ ਬਹਿਰਾਮਕੇ ਜੀ ਨੇ ਸਾਡੇ ਨਾਲ, ਅ, ਅ, ਮਲਕੀਤ ਸਿੰਘ ਗੁਲਾਮੀ ਵਾਲਾ, ਇਹ ਸਾਰੇ ਕਿਸਾਨ ਮਜ਼ਦੂਰ ਮੋਰਚਾ ਤੋਂ ਅ, ਜਿਹੜੇ ਸਾਥੀ ਸਾਡੇ ਆਏ ਨੇ, ਚੀਮਾ ਜੀ ਆਏ ਨੇ। ਸੋ ਇਹ ਅੱਜ ਸੀਪੀ ਸਾਹਿਬ ਨਾਲ ਮੀਟਿੰਗ ਸੀ ਲੁਧਿਆਣਾ, ਜਿਹਦੇ ਵਿੱਚ ਟੋਲ ਅਥਾਰਟੀ ਵੱਲੋਂ ਜਿਹੜਾ ਟੋਲ ਦਾ ਮੈਨੇਜਰ ਹੈ ਲਾਡੋਵਾਲ ਦਾ, ਉਹ ਵੀ ਹਾਜ਼ਰ ਸੀ ਤੇ ਜਿਹੜੀ ਹਾਈਵੇ ਅਥਾਰਟੀ ਵੱਲੋਂ ਅ, ਕਾਰਤਿਕ ਜੀ ਜਿਹੜੇ ਐਨਐਚ ਵੱਲੋਂ, ਉਹ ਵੀ ਹਾਜ਼ਰ ਸਨ। ਤੇ ਅੱਜ ਇਹ ਫਾਈਨਲ ਡਿਸੀਜਨ ਹੋਇਆ ਹੈ ਕਿ ਅ, ਜਿਹੜਾ ਕਿਸਾਨਾਂ ਨੂੰ ਖੱਜਲ ਖੁਆਰੀ ਕੀਤੀ ਜਾਂਦੀ ਸੀ ਟੋਲ ਦੇ ਵਿੱਚ, ਅਸੀਂ ਉਹ ਅੱਜ ਇਹਨਾਂ ਦੇ ਨਾਲ ਫਾਈਨਲ ਹੋ ਗਿਆ ਕਿ ਜਿਸ ਗੱਡੀ ਨੂੰ ਝੰਡਾ ਲੱਗਾ ਹੋਊ, ਕਿਸਾਨ ਦੇ ਬੈਜ ਲੱਗਾ ਹੋਊ ਜਾਂ ਸਟਿੱਕਰ ਲੱਗਾ ਹੋਊ ਜਥੇਬੰਦੀ ਦਾ, ਉਹਨੂੰ ਇਹ ਬਿਲਕੁਲ ਕੋਈ ਟੋਲ ਨਹੀਂ ਕੱਟੇਗਾ। ਸੋ ਇਹ ਐਨਐਚ ਵਾਲੇ ਵੀ ਮੰਨ ਕੇ ਗਏ ਨੇ ਔਰ ਇਹਦੇ ਵਿੱਚ ਅ, ਜਿਹੜੇ ਹੈਗੇ ਆ ਅ, ਲਾਡੋਵਾਲ ਟੋਲ ਦੇ ਮੈਨੇਜਰ, ਉਹ ਵੀ ਮੰਨ ਕੇ ਗਏ ਨੇ, ਸੀਪੀ ਸਾਹਿਬ ਦੀ ਹਾਜ਼ਰੀ 'ਚ ਹੋਇਆ। ਸੋ ਇਹ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ- ਕਿਸਾਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਵੀਰੋ, ਅੱਜ ਇਹ ਫਾਈਨਲ ਡਿਸੀਜਨ ਹੋਇਆ ਸਾਡਾ ਭਈ ਆਪਣੀਆਂ ਗੱਡੀਆਂ ਨੂੰ ਝੰਡਾ ਜ਼ਰੂਰ ਲਾਓ। ਜਿਹੜਾ ਕਾਰਡ ਵਾਲੀ ਗੱਲ ਹੈ, ਉਹ ਕੱਲ੍ਹ ਨੂੰ ਸਾਨੂੰ ਫੋਨ ਤਦ ਕਰਨਾ ਹੈ ਜੇ ਤੁਹਾਡੇ ਝੰਡਾ ਲੱਗਿਆ ਹੋਇਆ, ਬੈਜ ਲੱਗਾ ਹੋਇਆ, ਸਟਿੱਕਰ ਲੱਗਾ ਹੋਇਆ। ਨਹੀਂ ਤਾਂ ਕਿਸੇ ਵੀ ਜਥੇਬੰਦੀ ਦੇ ਆਗੂ ਨੂੰ ਫੋਨ ਨਹੀਂ ਕਰਨਾ ਕਿ ਸਾਨੂੰ ਟੋਲ ਵਾਲਿਆਂ ਨੇ ਰੋਕਿਆ ਹੋਇਆ, ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਸੋ ਇਸ ਕਰਕੇ ਇਹ ਲਾਜ਼ਮੀ ਅਸੀਂ ਵੀ ਐਗਰੀ ਕੀਤਾ, ਮੰਨਿਆ ਤੇ ਤ- ਇਹ ਲਾਜ਼ਮੀ ਕਰਤਾ ਸਾਰੀਆਂ ਜਥੇਬੰਦੀਆਂ ਨੇ ਵੀ ਆਪਣੀਆਂ ਗੱਡੀਆਂ ਤੇ ਝੰਡੇ, ਬੈਜ ਤੇ ਸਟਿੱਕਰ ਜਿਹੜੇ ਆ, ਉਹ ਜ਼ਰੂਰੀ ਕਰਤੇ ਆ, ਉਹ ਲਾਓ। ਤੇ ਫਿਰ ਇਹੀ ਫੈਸਲਾ ਹੋਇਆ ਤੇ ਉਹਨੂੰ ਕੋਈ ਵੀ ਟੋਲ ਵਾਲਾ ਜਿਹੜਾ ਉਹ ਨਹੀਂ ਰੋਕੇਗਾ ਜੀ।
ਸਰ, ਅੱਜ ਦੇ ਮੀਟਿੰਗ 'ਚ ਕਿੰਨੇ ਜਥੇਬੰਦੀਆਂ ਦੇ ਆਗੂ ਸੀਗੇ?
ਅੱਜ ਲਗਭਗ ਅ, ਚਾਰ ਜਥੇਬੰਦੀਆਂ ਦੇ ਤਾਂ ਕਿਸਾਨ ਮਜ਼ਦੂਰ ਮੋਰਚਾ ਦੇ ਹੀ ਆਗੂ ਸੀ ਪੰਜ ਦੇ। ਸੋ ਚਾਰ ਤਾਂ ਸਾਡੇ ਕੋਲ ਖੜੇ ਨੇ, ਬਲਵੰਤ ਸਿੰਘ ਬਹਿਰਾਮਕੇ ਜੀ ਨੇ ਔਰ ਦਿਲਬਾਗ ਸਿੰਘ ਜੀ ਨੇ, ਅ, ਮਲਕੀਤ ਸਿੰਘ ਜੀ ਗੁਲਾਮੀ ਵਾਲਾ ਨੇ ਤੇ ਮੈਂ ਮਨਜੀਤ ਸਿੰਘ ਰਾਏ ਤੇ ਇੰਦਰਵੀਰ ਸਿੰਘ ਕਾਦੀਆਂ ਸਾਡੀ ਜਥੇਬੰਦੀ ਤੋਂ ਮਾਲਵਾ ਜ਼ੋਨ ਦੇ ਪ੍ਰਧਾਨ ਨੇ, ਬਾਬਾ ਸੁਖਵਿੰਦਰ ਸਿੰਘ ਜੀ ਨੇ, ਕਿਉਂਕਿ ਇਹਨਾਂ ਨੇ ਵੀ ਪਿਛਲੇ ਪੰਤਾਲੀ ਦਿਨ ਮੋਰਚਾ ਨਾਲ ਹੋ ਕੇ, ਤਕੜੇ ਹੋ ਕੇ ਇਹ ਲੜਿਆ। ਸੋ ਵੱਡਾ ਯੋਗਦਾਨ ਇਹਨਾਂ ਦਾ, ਅ, ਧਾਰਮਿਕ ਸ਼ਖਸੀਅਤ ਨੇ ਸਾਡੇ ਏਰੀਏ ਦੀ ਵੱਡੀ। ਸੋ ਇਸ ਕਰਕੇ ਅੱਜ ਸਾਰਿਆਂ ਨੇ ਹੀ ਅ, ਇਕੱਠੇ ਹੋ ਕੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਹੈ ਔਰ ਇਸ ਮੀਟਿੰਗ ਦੇ ਵਿੱਚ ਫਾਈਨਲ ਡਿਸੀਜਨ ਹੋਇਆ। ਤੇ ਇਹ ਵੀ ਆਖਿਆ ਅਸੀਂ ਉਹਨਾਂ ਨੂੰ ਵੀ ਜਿਹੜੇ ਤੁਸੀਂ ਦੋ ਸੌ ਵੀਹ ਤੋਂ ਚਾਰ ਸੌ ਚਾਲੀ ਕਿਵੇਂ ਕਰਦੇ ਹੋ, ਉਹਨਾਂ ਨੇ ਸਾਨੂੰ ਇੱਕ ਕਾਪੀ ਦਿੱਤੀ ਹੈ ਵੀ ਆਹ ਅਸੀਂ ਇਹਦੇ ਮੁਤਾਬਕ ਕਰਦੇ ਹਾਂ। ਅਸੀਂ ਇਹਦੀ ਸਰਟੀਫਾਈਡ ਕਾਪੀ ਮੰਗੀ ਉਹਨਾਂ ਕੋਲੋਂ ਵੀ ਇਹ ਅ, ਕੋਈ ਸਰਕਾਰ ਦੀ ਇਹਦੇ ਤੇ ਸਟੈਂਪ ਲੱਗੀ ਹੋਵੇ, ਉਹ ਸਾਨੂੰ ਕਾਪੀ ਦਿੱਤੀ ਜਾਵੇ। ਸੈਕੰਡ, ਵੀ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਦੋ ਸੌ ਵੀਹ ਦੇ ਚਾਰ ਸੌ ਚਾਲੀ ਲੈਣੇ ਆ? ਉਹਦੇ ਵਿੱਚ ਆਹ ਕਾਪੀ ਉਹਨਾਂ ਨੇ ਦਿੱਤੀ ਹੈ ਵੀ ਇਹ ਹਾਈਵੇ ਜਿਹੜਾ ਹੈਗਾ ਆ ਅ, ਮਹਿਕਮਾ ਸਰਕਾਰ ਦਾ, ਮਿਨਿਸਟਰੀ ਆਫ ਰੋਡ ਟਰਾਂਸਪੋਰਟ ਐਂਡ ਹਾਈਵੇ, ਇਹਦਾ ਨੋਟੀਫਿਕੇਸ਼ਨ ਸਾਨੂੰ ਵਿਖਾਇਆ। ਪਰ ਇਹਦੇ ਵਿੱਚ ਉਹਨਾਂ ਨੇ ਜਦੋਂ ਆਖਿਆ ਕਿ ਇਹਦੇ ਤੇ ਅਸੀਂ ਡਬਲ ਚਾਰਜ ਕਰਦੇ ਹਾਂ, ਤੇ ਡਬਲ ਚਾਰਜ ਦਾ ਜਿਹੜਾ ਹੈਗਾ ਉਹ ਅਸੀਂ ਉਹਨਾਂ ਨੂੰ ਸਵਾਲ ਕੀਤਾ ਵੀ ਤਿੰਨ ਸੌ ਤੀਹ ਬਣਦੇ ਆ ਤੇ ਉਹਦੇ ਫਿਰ ਡਬਲ ਜਿਹੜੇ ਛੇ ਸੌ ਸੱਠ ਬਣਦੇ ਨੇ, ਪਰ ਤੁਸੀਂ ਅੱਠ ਸੌ ਅੱਸੀ ਲੈ ਰਹੇ ਹੋ। ਸੋ ਇਹ ਸਾਰੀ ਜਿਹੜੀ ਗੱਲਬਾਤ ਹੈ, ਇਹਨੂੰ ਵੇਖ ਕੇ ਉਹਨਾਂ ਨੇ ਹੁਣ ਸਾਨੂੰ ਕਿਹਾ ਵੀ ਅਸੀਂ ਇਹਦੀ ਵੀ ਕਾਪੀ ਮੰਗੀ ਹੈ ਔਰ ਅਸੀਂ ਇਹ ਸਾਰੇ ਪੇਪਰ ਜਿਹੜੇ ਆ ਇਹ ਆਪਣੇ ਲੀਗਲ ਐਡਵਾਈਜ਼ਰ ਕੋਲ ਜਾਵਾਂਗੇ, ਪੁੱਛਾਂਗੇ ਵੀ ਇਹ ਕਿਹੜੇ ਕਿਹੜੇ ਇਹਦੇ ਵਿੱਚ ਹੋਰ ਟੈਕਸ ਜੋੜ ਕੇ ਉਹਨਾਂ ਨੇ ਤਿੰਨ ਸੌ ਤੀਹ ਕੀਤੇ ਨੇ, ਜਦ ਕਿ ਸਾਡੇ ਮੁਤਾਬਕ ਇਹ ਜਿਹੜੇ ਆ ਸੱਠ ਤੋਂ ਪੈਂਹਠ ਰੁਪਏ ਬਣਦੇ ਆ। ਸੋ ਇਹਦੀ ਰਾਏ ਲੈ ਕੇ ਫਿਰ ਅਸੀਂ ਅਗਲੀ ਗੱਲ ਜਿਹੜੀ ਆ, ਅ, ਕਾਰਵਾਈ ਜਾਂ ਅਗਲੀ ਮੀਟਿੰਗ ਦੇ ਵਿੱਚ ਅਗਲੀ ਰਾਏ ਰੱਖਾਂਗੇ। ਪਰ ਅੱਜ ਇਹ ਵਾਅਦਾ ਜ਼ਰੂਰ ਉਹਨਾਂ ਨੇ ਸਾਡੇ ਨਾਲ ਕਰ ਲਿਆ ਕਿ ਕਿਸੇ ਵੀ ਕਿਸਾਨ ਨੂੰ ਉਹ ਖੱਜਲ ਖੁਆਰ ਨਹੀਂ ਕਰਨਗੇ, ਜਿਹਦੇ ਝੰਡਾ ਲੱਗਾ ਹੋਇਆ, ਜਿਹਦੇ ਬੈਜ ਲੱਗਾ ਹੋਇਆ, ਜਿਹਦੇ ਸਟਿੱਕਰ ਲੱਗਾ ਹੋਇਆ ਜੀ।
ਜੇ ਸਰ, ਜੇ ਇਹਨਾਂ ਸਵਾਲਾਂ ਦਾ ਜਵਾਬ ਆਉਣ ਵਾਲੇ ਟਾਈਮ 'ਚ ਨਹੀਂ ਮਿਲਿਆ ਤੇ ਕੀ ਮੋਰਚਾ ਦੁਬਾਰਾ ਲਾ ਸਕਦੇ ਹੋ?
ਬਿਲਕੁਲ, ਅਸੀਂ ਦੇਖੋ ਪਬਲਿਕ ਲਈ ਲੜਦੇ ਹਾਂ ਤੇ ਜੇ ਪਬਲਿਕ ਨਾਲ ਅ, ਇਹ ਜ਼ਰੂਰੀ ਨਹੀਂ ਵੀ ਇਕੱਲਾ ਕਿਸਾਨਾਂ ਲਈ ਰਿਲੀਫ ਮਿਲ ਗਈ ਤਾਂ ਅਸੀਂ ਸ਼ਾਂਤ ਬਹਿ ਗਏ। ਜੇ ਪਬਲਿਕ ਨਾਲ ਧੱਕਾ ਕਰਨਗੇ ਤਾਂ ਫਿਰ ਅਸੀਂ ਉਹ ਲੜਾਈ ਵੀ ਲੜਾਂਗੇ। ਉਹ ਆਉਣ ਵਾਲੇ ਸਮੇਂ 'ਚ ਅਸੀਂ ਬੈਠ ਕੇ ਵਿਚਾਰ ਕਰਕੇ, ਸਲਾਹ ਕਰਕੇ ਤੇ ਫਿਰ ਉਹਦੀ ਰਣਨੀਤੀ ਤਿਆਰ ਤਿਆਰ ਕਰਾਂਗੇ।